ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਤੁਸੀਂ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਚੜਾ ਨਾ ਦੋਰੇ ਲਾ ਦੇ।
ਤੇ ਜੋਬਨ ਦੇ ਹੋ ਰਹੀ ਆ ਸਿਰ ਪੀੜ।
ਇੱਥੇ ਸੈਂਡ ਕਰ ਦੇ, ਗ੍ਰਿਪ ਹੋ ਜਾਏ।
ਤੇ ਆਂਦਾ ਵੀ ਅੰਕਲ ਮੈਨੂੰ ਠੀਕ ਕਰ ਦੇ, ਤੇ ਮੈਂ ਕਿਹਾ ਚੱਲ ਮੈਂ ਹੁਣੇ ਕਰਦਾ। ਤੇ ਜੋਬਨ, ਹਟੀ ਆ ਕੁਛ ਕਿ ਨਹੀਂ, ਪਿਆ ਫਰਕ? ਹੈਂ? ਹਾਂ, ਅਜੇ ਨਹੀਂ? ਜਦੋਂ ਹਟ ਜੂਗੀ ਮੈਨੂੰ ਦੱਸ ਦੀਂ।
ਇੱਕ ਮਰੀਜ਼ ਦੇ ਪਾਇਆ ਲੰਮੇ, ਦੂਜਾ ਲਾਗੇ ਤਿਆਰ ਆ।
ਦੂਜੇ ਦੇ ਲਾਗੇ ਹੱਥ।
ਮਨਜੋਤ ਭਾਜੀ, ਕੁਛ ਕਹਿਣਾ ਚਾਹੁੰਦੇ ਆਪਣੇ ਪਿਆਰੇ ਪਿਆਰੇ ਦਰਸ਼ਕਾਂ ਨੂੰ?
ਮੈਨੂੰ ਤੇਲ ਚੜ੍ਹਨ ਡਿਆ।
ਤੇਲ? ਕਿਹੜਾ ਤੇਲ? ਆਂਹਦਾ ਤੇਲ ਚੜ੍ਹਨ ਡਿਆ ਮੈਨੂੰ ਤੇ। ਉਦਾਂ ਕਿ ਉਦਾਂ?
ਉਦਾਂ, ਨਾਸਾਂ 'ਚ।
ਅੱਛਾ, ਨਾਸਾਂ ਨੂੰ ਚੜ੍ਹਨ ਡਿਆ, ਲੈ। ਮੈਂ ਪਤਾ ਨਹੀਂ ਕਿਹੜਾ ਤੇਲ ਡਿਆ ਪਿਆ ਚੜ੍ਹਨ ਇਹਨੂੰ।
ਤੇ ਆਹ ਸਾਡਾ ਆਹ ਦੀਦੀ ਹੋਣੀ।
ਆ ਉਧਰ ਵੀ ਟੀਮ ਆ ਬੈਠੀ ਆ।
ਇੱਧਰ ਦੀਦੀ ਹੋਣੀ ਵੀਡੀਓ ਸ਼ਾਇਦ ਐਡਿਟ ਕਰਨ ਡਏ ਆ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਕਹਿ ਲਓ।
ਸਾਰਿਆਂ ਨੂੰ।
ਆ ਇੱਧਰ ਸਾਡੀ ਟੀਮ ਬੈਠੀ ਹੋਈ, ਟੀਮ ਮੈਂਬਰ। ਪਿੰਦਰ ਕਹਿੰਦੇ ਹੁੰਦੇ ਜਾਣਕਾਰੀ ਦਿਓ। ਇੱਧਰ ਪਿੰਦਰ ਆ, ਵਿਚਕਾਰ ਸੰਦੀਪ ਤੇ ਆ ਰਾਣੀ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਮੂੰਹ 'ਚ ਲਾਚੀਆਂ ਪਾਈਆਂ।
ਅਸੀਂ ਤਾਂ ਤੇਰੇ ਸ਼ਾਲ ਵੱਲ ਦੇਖੀ
ਅਸੀਂ ਪਹਿਲਾਂ ਬੁਲਾ ਕੇ ਜੇ ਕੋਈ ਉੱਧਰ।
ਇਹਨੇ ਵੀਡੀਓ ਬਣਾਉਂਦੀ ਨੂੰ ਥੱਲੇ ਵੱਜਣਾ।
ਡਿੱਗ ਜਾਣਾ ਸ਼ਾਲ, ਤਾਂਹ ਕਰ ਲਓ ਆਪਣਾ।
ਡਿੱਗ ਲਾ ਨਹੀਂ, ਚੁੱਕਣ ਵਾਲੇ ਵਾਧੂ ਬੈਠੇ।
ਚੁੱਕਣ ਵਿਚਾਰਾ ਉੱਥੇ ਲੰਮੇ ਪਾਇਆ।
ਅੱਗੇ ਸਿਰ ਦਰਦ ਹੋਣ ਡਈ ਆ।
ਹੋਰ ਸਾਰੇ ਵਧੀਆ, ਠੀਕ ਠਾਕ ਜੀ? ਕੋਈ ਗੱਲਬਾਤ ਕਰ ਲਓ।
ਵਿਆਹ ਕਿੱਦਾਂ ਦਾ ਰਿਹਾ?
ਵਿਆਹ ਵਧੀਆ ਸੀ।
ਉਹ ਦਿਖਾਓ ਨਾ ਨਿੰਬੂ, ਜੇ ਕਿਸੇ ਨੇ ਲੈਣੇ ਆ ਤੇ ਕੰਟੈਕਟ ਕਰਨ, ਦੱਸਣ, ਕਮੈਂਟ ਕਰਕੇ ਦੱਸਣ ਨਿੰਬੂ ਕਿਹਨੇ।
ਆ ਨਿੰਬੂ ਆ, ਦੀਦੀ ਹੋਣਾਂ ਬਾਗ ਚੋਂ ਤੋੜੇ ਆ।
ਆਰਗੈਨਿਕ ਨਿੰਬੂ, ਬਿਲਕੁਲ ਬਿਨਾਂ ਖਾਦ ਤੋਂ, ਬਿਨਾਂ ਸਪਰੇਅ, ਰੇਹ ਸਪਰੇਅ ਤੋਂ। ਜਿੰਨੇ ਕੁ ਮਤਲਬ ਕੁਦਰਤੀ ਹੋਣੇ ਸੀ ਓਨੇ ਕੁ, ਹਨਾ। ਤੇ ਜੇ ਕਿਸੇ ਨੇ ਖਰੀਦਣੇ ਆ ਤੇ ਲੈ ਜਾਓ ਆ ਕੇ। ਇਹ ਟੀਮ ਮੈਂਬਰ ਸਾਰੇ ਫ੍ਰੀ ਚ ਮੰਗਣ ਡੇ, ਮੈਂ ਵੀ ਐਰਕਾ ਅੜ ਗਈ ਵੀ ਮੈਂ ਨਹੀਂ ਦੇਣੇ ਫ੍ਰੀ ਚ।
ਸਹੀ ਗੱਲ ਆ ਬਾਬਾ।
ਹਾਂ।
ਭੂਏ ਚੜ੍ਹਾਏ ਆ।
ਮਾਮੀ ਸਾਰਿਆਂ ਤੋਂ ਵੱਧ ਮੰਗਣ ਡਈ, ਮੈਂ ਐਰਕਾ ਦੇਣੇ ਹੀ
ਜਿੰਨੇ ਵੀ ਆਉਣਾ 10 ਟੈਲੀ ਟਰੱਕ ਲੈ ਕੇ ਆ।
ਆਹੋ।
ਉਹ ਅੱਧਾ ਲੱਦੇ ਨਹੀਂ।
ਨਹੀਂ, ਟੀਮ ਮੈਂਬਰ ਜ਼ਿਆਦਾ ਭੂਏ ਚੜ੍ਹ ਗਏ ਆ।
ਵੇਖ ਲਾ, ਇਹਨਾਂ ਨੇ ਹੁਣ ਗੱਲਾਂ ਕਰ ਕਰਕੇ ਸਾਡੇ ਕੋਲ ਨਾ ਤੇ ਸਪਰੇਅ ਕਰਵਾਉਣੀ ਆ ਉਹਨੂੰ, ਤੇ ਇਹ ਕਹਿੰਦੇ ਵੀ ਆਪ ਵੀ ਸਪਰੇਆਂ ਖਾਓ ਪੀਓ ਤੇ ਦੂਜਿਆਂ ਨੂੰ ਵੀ ਖਵਾਓ।
ਉਹ ਤੇ ਇਹਦੇ ਵਿੱਚ ਸਪਰੇਅ ਦਾ ਤੇ ਨਾਂ ਨਹੀਂ ਲਿਆ ਸੀ ਤੇ ਸਿਰਫ ਇਹ ਆਖਿਆ ਜਿੰਨੇ ਭੈਣ ਭਰਾ ਨੇ ਖਰੀਦਣੇ, 10 ਟਰੈਲੀ ਟਰੱਕ ਲਿਆਵੇ।
ਫੇਰ ਇੰਨੇ ਕੀ ਲੱਗਣੇ ਆ?
ਨਹੀਂ, ਇੱਕ ਗੱਲ ਕਵਾਂ, ਕਹਿੰਦੇ ਜਿਹੜੀ ਸਪਰੇਅ ਤੋਂ ਬਗੈਰ ਚੀਜ਼ ਉਹ ਇੰਨੀ ਕੁ ਬੜੀ ਹੁੰਦੀ ਆ।
ਦਵਾਈ ਨਾਲ।
ਹਾਂ।
ਜੇ ਆਪਾਂ ਅੰਕਲ ਨੇ ਭਰੀਆਂ ਤਾਂ ਆਂਟੀ ਨੇ ਭਰੀਆਂ।
ਆਹੋ, ਇਹ ਗੱਲ ਹੈ ਹੀ ਆ।
ਅਚਾਰ ਵੀ ਦਵਾਈ ਵਾਲਾ ਖਾਣਾ। ਜੇ ਅਸੀਂ ਪੱਠੇ ਬੀਜੀ ਦੇ ਆ ਨਾ, ਤੇ ਅਸੀਂ ਹਰ ਵਾਰੀ ਪਤਾ ਕੀ ਕਹੀਦਾ ਵਾ ਵੀ ਇਹਨੂੰ ਨਹੀਂ ਸਪਰੇਅ ਕਰਨੀ, ਨਾ ਉਹਨੂੰ ਯੂਰੀਆ ਜਾਰੀਆ ਪਾਉਣੀ ਆ। ਉਹ ਸਾਰਿਆਂ ਨੇ ਹੁਣ ਸਾਰਿਆਂ ਵੇਖ ਵੇਖ ਕੇ ਕਹਿਣਾ, ਤੁਹਾਡਾ ਬਰਸਨ ਇੰਨਾ ਕੀ ਹੋਇਆ, ਇੰਨਾ ਕੀ ਹੋਇਆ। ਹਾਰ ਕੇ ਅਸੀਂ ਫਿਰ ਯੂਰੀਆ ਪਾ ਦੇਣੀ ਉਹਨੂੰ। ਯੂਰੀਆ ਪਾਉਂਦੇ ਕਿ ਕੀ ਪਾਉਂਦੇ ਆ?
ਯੂਰੀਆ, ਡਾਇਆ।
ਡਾਇਆ, ਡਾਇਆ।
ਫੇਰ ਉਹੀ ਵਾਲਾ ਕੰਮ ਹੋ ਜਾਂਦਾ ਵਾ। ਇਸ ਲਈ ਜਿਹੜਾ ਵਾ ਨਾ ਉਹ ਸਿੰਪਲ ਸਿਟੀ ਤੇ ਆਉਣਾ ਔਖਾ ਵਾ, ਹਨਾ?
ਬਸ।
ਹਾਂਜੀ ਹਾਂਜੀ, ਸਹੀ ਗੱਲ ਆ।
ਇਸ ਲਈ ਨਿੰਬੂ ਇੰਨੇ ਇੰਨੇ ਹੀ ਹੋਇਆ ਕਰਨਗੇ ਸਾਡੇ।
ਸਾਰੇ ਜਾਣੇ ਦੱਸੋ ਕਿ ਅਮਰਜੀਤ ਨੂੰ ਟੋਪੀ ਕਿੱਦਾਂ ਦੀ ਲੱਗੀ ਆ?
ਬਹੁਤ ਸੋਹਣੀ ਲੱਗਦੀ ਪਈ।
ਪਿੰਦਰ, ਦੱਸ ਕਿੱਦਾਂ ਦੀ ਲੱਗੀ ਆ?
ਆਹੋ, ਰੁੱਸ ਗਏ ਭੈਣ।
ਬਹੁਤ ਸੋਹਣੀ। ਮੈਨੂੰ ਤਾਂ ਬੁਲਾਉਂਦੀ ਨਹੀਂ ਅੱਜ।
ਕਿਉਂ, ਗੁੱਸੇ ਹੋ ਗਈ ਆ?
ਪਤਾ ਨਹੀਂ ਕਿਹੜੀ ਗੱਲੋਂ ਨਾਰਾਜ਼ ਆ।
ਕੀ ਹੋਇਆ ਅਮਰਜੀਤ ਪੁੱਤ?
ਇਹ ਝੂਠ ਮਾਰਿਆ ਨਹੀਂ, ਮੈਂ ਗੱਲਾਂ ਕਰਨ ਡਈ ਤੇ ਦੱਸ ਫਿਰ ਕੀ ਹੋ ਗਿਆ? ਉਦਾਂ ਤੇ ਕਹਿੰਦੀਆਂ ਗੱਲਾਂ ਸੁਣਾ।
ਹਾਂ।
ਹੈ।
ਹਾਂ।
ਆਂਟੀ, ਤੁਸੀਂ ਆਵਾਜ਼ ਮਾਰੀ ਨਾ ਅੰਦਰ ਇਹਨਾਂ ਨੂੰ?
ਤੇ ਨਹੀਂ, ਕਹਿੰਦੀ ਵੀ ਸੰਦੀਪ ਕਹਿੰਦੀ ਵੀ ਦੀਦੀ ਨੇ ਆਵਾਜ਼ ਮਾਰੀ।
ਗੱਲ ਸੁਣੋ, 17 ਮਿੰਟ ਦੀ ਬਹੁਤ ਆ ਨਾ।
ਜਦੋਂ ਮੈਂ ਗਈ, ਅਗਲੇ ਮੈंने ਦੀਦੀ ਨੂੰ ਪੁੱਛਿਆ ਵੀ ਦੀਦੀ ਤੇ ਦੀਦੀ ਨੇ ਨਹੀਂ ਆਵਾਜ਼ ਮਾਰੀ।
ਹਾਂ। ਉੱਚੀ ਬੋਲਣਾ, ਮੈਨੂੰ ਸੁਣਦਾ ਨਹੀਂ।
ਦੀਦੀ ਆਂਦੀ ਨਹੀਂ ਆਵਾਜ਼ ਮਾਰੀ।
ਹਾਂ।
ਤੇ ਸੰਦੀਪ ਆਂਦੀ ਵੀ ਆਵਾਜ਼ ਮਾਰੀ ਆ।
ਹਾਂ।
ਤੇ ਫਿਰ ਮੈਨੂੰ ਗੁੱਸਾ ਲੱਗਾ ਕਿ ਓਦਾਂ ਤੁਸੀਂ ਕਹਿ ਦੋ ਕਿ ਤੂੰ ਨਾ ਬੋਲ।
ਆਂਟੀ, ਆਵਾਜ਼ ਤੁਸੀਂ ਮਾਰੀ ਨਾ?
ਹਾਂ, ਏਦਾਂ ਦੀ ਥੋੜੀ
ਕਿਹਨੂੰ, ਅਮਰਜੀਤ ਨੂੰ?
ਹਾਂ, ਉਹ ਪੁੱਛ ਲਓ ਹੁਣ।
ਮਾਰੀ ਸੀ।
ਹਾਂ।
ਮਾਰੀ ਆਵਾਜ਼ ਆਂਟੀ?
ਮਾਰੀ ਸੀ ਆਵਾਜ਼ ਮੈਂ।
ਦੂਜੀ ਵਾਰੀ ਆਵਾਜ਼
ਨਹੀਂ ਮਾਰੀ,
ਆਹੋ।
ਸੁਣਨੀ ਪੈਣੀ।
ਨਹੀਂ ਮਾਰੀ, ਨਹੀਂ ਮਾਰੀ।
ਲੈ, ਹੁਣ ਤੁਸੀਂ ਨਹੀਂ ਮੰਨਣਾ, ਉਹ ਗੱਲ ਵੱਖਰੀ ਹੈ ਨਾ।
ਮਾਰੀ ਤੁਸੀਂ
ਨਹੀਂ,
ਮਾ
ਜਦੋਂ ਮਾਰੀ।
ਆਏ ਨਹੀਂ, ਚੱਲ ਨਹੀਂ ਵੀ
ਨਹੀਂ ਮਾਰੀ ਦੀਦੀ ਨੇ। ਪਤਾ
ਮਾਰੀ ਭੈਣ।
ਮਾਰੀ, ਮਜ਼ਾਕ ਤੇ ਕਰ ਹੀ ਸਕਦੇ ਤੈਨੂੰ।
ਇਹਨਾਂ ਨੇ ਮੈਨੂੰ ਕਿਹਾ ਵਾ ਕਿ ਦੀਦੀ ਤੈਨੂੰ ਅੰਦਰ ਆਵਾਜ਼ਾਂ ਮਾਰਨ ਡਈ ਆ। ਮੈਂ ਦੋ ਤਿੰਨ ਵਾਰੀ ਪੁੱਛਿਆ ਵੀ ਸੱਚੀ ਮਾਰਨ ਡਈ ਦੀਦੀ?
ਤੇ ਮੈਂ ਤੈਨੂੰ ਝੂਠ ਬੋਲਿਆ ਸੀ ਉਦੋਂ।
ਕਹਿੰਦੀ ਆਹੋ ਆਹੋ। ਤੇ ਫਿਰ ਉੱਥੇ ਪੁੱਛਿਆ, ਫਿਰ ਮੈਂ ਉੱਥੇ ਗੇਟ ਲਾਗੇ ਜਾ ਕੇ ਪੁੱਛਿਆ ਵੀ ਦੀਦੀ ਨੇ ਆਵਾਜ਼ ਮਾਰੀ ਆ? ਕਹਿੰਦੀ ਆਹੋ ਮਾਰੀ।
ਤੇ ਮੈਂ ਤੈਨੂੰ ਓਦਾਂ ਹੀ ਮਾਰ ਕੇ ਤੇ ਬਾਅਦ ਚ ਮੈਂ ਮੁੱਕਰ ਗਈ।
ਇਹਨਾਂ ਤਿੰਨਾਂ ਨਿਆਣਿਆਂ ਨੇ ਕਿਹਾ ਮੈਨੂੰ।
ਨਹੀਂ, ਆਵਾਜ਼ ਮੈਂ ਮਾਰੀ ਸੀ।
ਆਈ ਮਜ਼ਾਕ ਨਹੀਂ ਕਰ ਸਕਦੇ।
ਮੈਂ ਪਤਾ ਕਿਉਂ ਆਵਾਜ਼ ਮਾਰੀ? ਮੈਂ ਚੱਲ ਮੈਂ ਚਾਹ ਪਾਉਣੀ ਤੇ ਅਮਰਜੀਤ ਫੜਾਈ ਜਾਂਦੀ ਆ।
ਨਹੀਂ ਆਂਟੀ।
ਚਾਹ ਹੀ ਤਾਂ ਬਣਾਈ ਸੀ ਉਦੋਂ।
ਆਹੋ, ਚਾਹ ਦੀ ਗੱਲ ਚੱਲਣ ਡਈ ਪੁੱਤ।
ਬਣਾਈ ਜ਼ਰੂਰ ਚਾਹ।
ਆਹੋ।
ਨਾਲੇ ਪੁੱਤ ਨਿੱਕੀ ਨਿੱਕੀਆਂ ਗੱਲਾਂ ਦਾ।
ਪਰ ਨਹੀਂ, ਅੱਗੇ ਤੋਂ ਬੰਦਾ ਸੁਧਰ ਜਾਂਦਾ ਵਾ।
ਇੱਕ ਕੰਪਲੀਟ ਹੁਣ ਦੂਸਰੇ ਤੋਂ।
ਕਾਹਦੇ ਵਾਸਤੇ?
ਪਿੰਦਰ, ਅੱਗੇ ਤੋਂ ਸੁਧਰ ਜਾਓ ਭਾਈ ਹੁਣ ਤੁਸੀਂ।
ਆਹੋ, ਉਹਦੇ ਵਿੱਚ ਹੁਣ
ਨਹੀਂ, ਮੈਂ ਸੁਧਰ ਜੂੰਗੀ।
ਕਾਹਦੇ ਵਾਸਤੇ
ਮੇਰਾ ਇੱਕ
ਕਿੱਦਾਂ?
ਸੁਧਰਨਾ? ਕਾਹਦੇ ਵਾਸਤੇ ਸੁਧਰੂਗੀ ਹੈ?
ਪਿੰਦਰ ਦੀਦੀ ਨੂੰ ਫੋਨ ਲਾਉਣ ਦਾ ਆਲਾ।
ਨਹੀਂ, ਤੂੰ ਨਿੱਕੀ ਜੀ ਤੇ ਹੈਗੀ, ਟਿੱਡੀ ਜੀ।
ਨਹੀਂ ਸੰਦੀਪ, ਉਹ ਆਂਦੀ ਅੱਗੇ ਤੋਂ ਸੁਧਰ ਜਾਓ ਹੁਣ ਤੇ ਜਾਂ ਮੈਂ ਸੁਧਰ ਜੂੰਗੀ ਫਿਰ।
ਨਾਰਾਜ਼ ਹੋ ਗਈ ਸਾਡੇ ਨਾਲ?
ਨਹੀਂ, ਇਹਨਾਂ
ਨਹੀਂ ਨਹੀਂ, ਉਹ ਚੱਲ।
ਸੱਚੀ?
ਨੂੰ ਥੋੜੀ ਸੁਧਰਨ ਕਹਿਣੀ ਆ।
ਨਹੀਂ।
ਹਾਂ।
ਆਈ ਮੀਨ ਮੈਂ ਸੁਧਰ ਜੂੰਗੀ ਵੀ ਨਹੀਂ ਬੋਲਣਾ।
ਆ ਵੇਖ ਲਓ, ਓਦਾਂ ਲੜਨ ਦੀਆਂ
ਕਿਉਂ ਨਹੀਂ ਬੋਲਣਾ
ਨਹੀਂ,
ਵੀਡੀਓ 'ਚ।
ਹੈ?
ਇਹ ਅਮਰਜੀਤ, ਤੇਰੀ ਇੱਕ ਉਹ ਕੀ ਨਾਂ ਲਈਦਾ, ਤੇਰੀ ਅੰਗਰੇਜ਼ੀ ਤੇ ਬਣਾਉਣੀ ਮੈਂ ਇੱਕ ਵੀਡੀਓ।
ਲੈ ਦੱਸ।
ਆਈ ਮੀਨ, ਇਹ ਹੋਰ ਕੀ ਕਹਿੰਦੀ ਆ?
ਅੰਗਰੇਜ਼ਣ।
ਇਨਕੋਲਜਮੈਂਟ।
ਨੌਲੇਜ ਨੂੰ ਕਹਿੰਦੀ ਮੈਨੂੰ ਬੜੀ ਕਨੌਲਜਮੈਂਟ।
ਚਲੋ।
ਨਹੀਂ, ਉਹ ਕੇ ਨੂੰ ਬੋਲਣਾ ਪੈਂਦਾ ਨਾ ਵਾਰ-ਵਾਰ, ਥੋੜੀ ਸਾਇਲੈਂਟ ਕੀਤਾ ਜਾਂਦਾ ਹਨਾ।
ਤੇ ਇਹਨੂੰ ਨਾਈਫ ਨੂੰ ਕਹਿੰਦੀ
ਕਹਿੰਦੀ ਆ।
ਕਿਨਫ ਕਿਨਫ।
ਆ ਮੈਨੂੰ ਕਿਨਫ ਦੇਈ ਕਿਨਫ। ਆਈ ਮੈਂ ਸੋਚੀ ਜਾਵਾਂ ਕਿਨਫ ਹੈ ਕੀ ਆ, ਤੇ ਕਹਿੰਦੀ
ਹੂੰ।
ਤੁਸੀਂ ਨਹੀਂ ਭਾਜੀ।
ਮਨਜੋਤ ਠੀਕ ਆ ਸੱਚ। ਮਨਜੋਤ ਕਹਿੰਦੇ ਕਿਨਫ ਕੀ ਹੁੰਦੀ? ਮੈਂ ਕਿਹਾ ਸਾਨੂੰ ਕੀ ਪਤਾ।
ਮੇਰੀ ਯਾਦ ਸ਼ਕਤੀ ਬਹੁਤ ਆ।
ਇਹਦੀ ਆਪਣੀ ਵੱਖਰੀ ਆ ਇੰਗਲਿਸ਼।
ਮੇਰੀ ਯਾਦ ਸ਼ਕਤੀ ਬਹੁਤ ਆ।
ਤੇ ਮਨਪ੍ਰੀਤ, ਇੱਕ ਵਾਰੀ ਉਹ ਆਪਾਂ ਵੀਡੀਓ ਵੀ ਬਣਾਈ ਸੀ ਨਾ, ਉਹਦੇ ਵਿੱਚ ਗਿਆ ਸੀ ਨਾ ਵਾਰ-ਵਾਰ ਸਾਇਲੈਂਟ ਕਾਹਤੋਂ ਕਰੀ ਜਾਣਾ ਇਹਨੂੰ।
ਆਹੋ, ਉਹ ਕਿੰਨੀ ਔਖੀ ਸੀਗੀ। ਆਹ ਡਬਲ ਜੁਨੋ ਉੱਥੇ ਲਿਖ ਕੇ ਤੇ ਕੁੱਟਿਆ ਸੀਗਾ ਝਾੜੂਆਂ ਨਾਲ।
ਯੂ ਤੇ ਵੋਵਲ ਵੋਵਲਸ ਆ।
ਅੱਜ ਸਵੇਰੇ ਮੇਰੇ ਕੀ ਅੜ ਗਿਆ, ਸਿਟਰਸ ਐਸਿਡ, ਸਿਟਰਸ ਐਸਿਡ।
ਇਹ ਵੀ ਵੋਵਲਸ ਆ।
ਹੂੰ।
ਉਹ ਮੇਰੇ ਮੂੰਹ 'ਚ ਨਾ ਨਿਕਲੇ ਸਿਟਰਸ, ਪਤਾ ਨਹੀਂ ਕੀ ਅੜੀ ਜਾਵੇ, ਸਿਟਰਸ ਐਸਿਡ ਬਾਅਦ ਚ ਨਿਕਲੇ ਹੀ ਨਾ ਮੂੰਹ ਚੋਂ।
ਨਹੀਂ, ਉਹ ਜਿਹੜਾ ਇੱਕ ਆਉਣ ਡਈ ਸਕਿੱਟ ਜੀ ਵੀ ਉਹ ਤੁਸੀਂ ਬੜੇ ਕੀ ਜੇ ਐਟੀਟਿਊਡ ਕੇ ਕੀ ਆਂਦੀ ਆ?
ਸਾਡੀ ਮੰਮੀ ਪੰਜਾਬ ਨੂੰ ਪੰਜਾਬ ਆਂਦੀ ਆ।
ਪਤਾ ਨਹੀਂ।
ਆ ਸਕਿੱਟ ਨਹੀਂ ਆਉਣ ਡਈ ਇੱਕ ਨਵੀਂ ਜੀ?
ਹਮ।
ਵੀ ਮੈਂ ਕਿੱਦਾਂ ਦੀ ਲੱਗਦੀ ਆ, ਤੂੰ ਇਦਾਂ ਦੀ ਲੱਗਦੀ। ਉਹ ਕੁੜਮਾਂ ਤੋਂ ਫੋਨ ਆਉਂਦਾ, ਤੁਸੀਂ ਉਹਨਾਂ ਨੂੰ ਕਹਿੰਦੇ ਜੇ, ਪਤਾ ਨਹੀਂ ਮੈਨੂੰ ਚੇਤਾ ਭੁੱਲ ਗਿਆ।
ਆਹੋ, ਮੈਂ ਵੇਖੀ ਆ।
ਕੀ ਆ ਭਲਾ ਉਹਦਾ ਮਤਲਬ ਕੀ ਆ?
Intelligent, intelligent.
ਆਹੋ, ਉਹਦਾ ਕੀ?
ਇੰਟੈਲੀਜੈਂਟ।
ਚੱਲ ਹੁਣ ਮੇਰਾ ਬਣਾ ਸੀਨ। ਇਹਨਾਂ ਨੂੰ ਬਣਾਉਂਦੇ ਰਹਿੰਦੇ। ਪਿੰਦਰ ਦੀਦੀ, ਤੁਸੀਂ ਉੱਥੇ ਚਲੋ ਤੇ ਤੁਸੀਂ ਆਪਣੇ, ਮੈਂ ਤੁਹਾਡਾ ਫੋਨ ਕਰਨਾ ਜੇ।
ਨਹੀਂ, ਮੈਂ
ਹੈਂ?
ਤੁਸੀਂ ਕਹੋ ਵੀ ਮੈਂ
ਸਕੂਟੀ ਚੜ੍ਹ ਕੇ ਕਿੱਦਾਂ ਦੀ ਲੱਗਦੀ ਆ?
ਆਹੋ, ਤੇ ਸਕੂਟਰੀ ਚੜ੍ਹ ਕੇ ਬਹੁਤ ਸੋਹਣੀ ਲੱਗਣ ਡਈ ਆ ਤੂੰ।
ਚਲਾਉਣ ਨਹੀਂ ਲੱਗੀ ਮੈਂ।
ਤੇ ਚਲਾ ਦੇ।
ਕੇ ਇੱਧਰ ਵੇਖੀ ਭਲਾ, ਲੱਤਾਂ ਲਾ ਕੇ ਲੱਗਦੀ ਆ? ਬਹਿ ਕੇ ਵੇਖ, ਨਹੀਂ ਲੱਗਦੀ ਆ?
ਰੱਬ ਨੇ ਬਣਾਇਆ ਨਹੀਂ ਭੈਣਾ ਇੰਨੀ ਜੋਗੀ।
ਨਹੀਂ, ਜਦੋਂ ਬ੍ਰੇਕ ਮਾਰਨੀ ਹੈਗੀ ਨਾ, ਥੱਲੇ ਉੱਤਰ ਜਾ, ਇਹ ਏਦਾਂ ਕਰ ਲੀਆਂ।
ਉਹ ਜਾ
ਏਦਾਂ ਵੀ ਚਲਾਉਂਦੇ ਆ।
ਤੇਰਾ ਇਰਾਦਾ ਅਗਲੇ ਬੰਨੇ ਮੇਰਾ ਮੂੰਹ ਵੱਜੇ।
ਨਹੀਂ, ਕਈ ਏਦਾਂ ਵੀ ਚਲਾਉਂਦੇ ਆ, ਜਦੋਂ ਬ੍ਰੇਕ ਮਾਰਨੀ ਉਦੋਂ ਥੱਲੇ ਖੜੇ ਹੋ ਜਾਂਦੇ, ਜਦੋਂ ਚੱਲਣ ਲੱਗਣਾ ਉਦੋਂ ਛੇਤੀ ਨਾਲ।
ਨਹੀਂ ਆ ਕਿੱਡਾ ਆਊਟ ਜਿਹਾ ਲੱਗਦਾ, ਵੇਖਿਓ ਇੱਧਰ।
ਤੈਨੂੰ ਜਾਚ ਸਿਖਾਉਣ ਡਈ ਆਂਦੀ ਵੀ ਕਿਤੇ ਮੁਸ਼ਕਲ ਨਾ ਆਵੇ।
ਉਹਦੇ ਨਾਪ ਦਾ ਹੀ।
ਹਾਂ।
ਇੱਧਰ ਮੇਰੇ ਨਾਲ ਦਾ ਵੀ ਹੈਗਾ ਜੀ।
ਉਹ ਚਲਾ ਕੇ ਵੇਖ ਲਾ।
ਓ ਯਾਰਾਂ ਦਾ ਮੋਟਰਸਾਈਕਲ ਚੱਲਿਆ ਨੀ ਬੱਲੀਏ।
ਅੱਛਾ।
ਆਏ।
ਕਿੱਥੇ ਚੱਲਿਆ ਯਾਰਾਂ ਦਾ ਮੋਟਰਸਾਈਕਲ?
ਯਾਰਾਂ ਦਾ ਮੋਟਰਸਾਈਕਲ ਚੱਲਿਆ ਵੀਡੀਓ ਬਣਾਉਣ ਮਨਜੋਤ ਕੇ ਘਰੋਂ।
ਅੱਛਾ, ਮਨਜੋਤ ਕੇ ਘਰ। ਤੇ ਮੋਟਰਸਾਈਕਲ ਵੀ ਲੱਗਦਾ ਯਾਰਾਂ ਦਾ ਹੀ ਆਏ। ਚਲਾ।
ਇਹ ਮੋਟਰਸਾਈਕਲ ਗੁਰੂ ਸਾਹਿਬ ਦਾ ਹੈ।
ਉਹ ਹੀ ਗੁਰਵਰ ਦਾ ਹੀ ਆ, ਚਲਾ ਫਿਰ।
ਚਲੋ ਬਾਬਾ, ਬਸ ਹੁਣ ਕਰੋ। ਇਹ ਮੋਟਰਸਾਈਕਲ ਵੀ ਕਿਸੇ ਕੰਮ ਦਾ ਨਹੀਂ ਰਹਿ ਗਿਆ ਹੁਣ ਵਿਚਾਰਾ, ਮੇਰੇ ਨੂੰ ਟਿਚਕ ਮਾਰ ਕੇ ਤੁਰਨ ਡਿਆ।
ਨਹੀਂ ਭਾ, ਤੂੰ ਨਹੀਂ ਟਿਚਕ ਮਾਰਦੀ ਜੇ, ਤੂੰ ਤੇ ਜੇ ਕੱਲ ਦੀ ਕੁੜੀ ਆ ਜੇ, ਜਵਾਨ ਜਹਾਨ ਜੰਗ ਬੱਚਾ।
ਚਲੋ ਸਭ ਕੁਛ ਸਾਰਿਆਂ ਨੂੰ ਮਹਾਰਾਜ ਠੀਕ ਠਾਕ ਰੱਖੇ, ਬਾਬਾ ਦੀਪ ਸਿੰਘ।
ਹਾਂ।
ਬਸ ਇਹੀ ਚਾਹੁੰਦੇ ਆਪਾਂ।
ਸਹੀ ਗੱਲ ਵਾ। ਹਾਸਾ ਖੇਡਾ, ਗੁੱਸਾ ਨਾਰਾਜ਼, ਉਹਦੇ ਮਜ਼ਾਕ ਕਰਨ ਡਏ ਚਲੋ ਵੀ ਇਦਾਂ ਆਖਿਆ, ਉਦਾਂ ਆਖਿਆ ਵਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਉਦਾਂ, ਹਨਾ।
ਗੁੱਸੇ ਨਾਰਾਜ਼ਗੀ ਹੁੰਦੀ ਵੀ ਆ, ਇਹ ਨਾ ਕਹੋ ਹੁੰਦੀ ਆ।
ਅੱਛਾ, ਤੇਰੇ ਮਨ 'ਚ ਵੀ ਗੁੱਸਾ ਹੈਗਾ ਵਾ?
ਅਜੇ ਵੀ ਹੈਗਾ ਆ।
ਨਹੀਂ ਪੁੱਤ, ਤੂੰ ਤਾਂ ਸੱਪ ਵਾਂਗੂ ਵਿਸ ਘੋਲਣ ਡਈ ਆ ਫਿਰ, ਹਨਾ। ਸੱਪ ਮਾਰ ਦਈਏ ਨਾ।
ਆਪਾਂ ਰੋਜ਼ ਇੱਥੇ ਵੀਡੀਓ ਬਣਾਉਣ ਹੁੰਦੇ ਆ। ਹਨਾ, ਹੁਣ ਮਤਲਬ ਜਿੱਥੇ ਚਾਰ ਜਨਾਨੀਆਂ ਇਕੱਠੀਆਂ, ਉੱਥੇ ਗੱਲ ਕਰਨੀ ਵੀ ਬਣਦੀ ਆ।
ਹਾਂ, ਤੇ ਕੋਈ ਕਹਿ
ਚਲੋ ਜੇ ਮੈਂ ਜ਼ਿਆਦਾ ਬੋਲਦੀ, ਉਦਾਂ ਤੁਸੀਂ ਕਹਿ ਦੋ ਜ਼ਿਆਦਾ ਬੋਲਦੀ ਆ।
ਕਿੰਨੇ ਤੈਨੂੰ ਅੰਦਰ ਭੇਜਿਆ? ਮੈਂ ਥੋੜੀ ਭੇਜਿਆ।
ਨਹੀਂ, ਇਸ ਰਾਣੀ ਦੀਦੀ ਦੀ ਕੋਈ ਗਲਤੀ ਨਹੀਂ ਜੇ, ਇਹ ਮੈਂ ਮੂੰਹ ਮੂੰਹ ਕਹਿੰਦੀ ਤੁਹਾਨੂੰ।
ਬਾਕੀ ਸਾਰਿਆਂ ਦੀ ਆ।
ਰਾਣੀ ਦੀਦੀ, ਮੈਂ ਸਕੀਵੀ ਬਣਾਈ, ਮੇਰੀ ਇਦਾਂ ਦੀ ਨਹੀਂ ਬਣੀ।
ਕਿੱਦਾਂ ਦੀ ਬਣੀ?
ਰਾਣੀ, ਲਾਗੇ ਹੋ ਕੇ ਦਿਖਾ ਉਹਨੂੰ।
ਉਹ ਤੇ ਮੰਮੀ ਨੇ ਨਾ ਇੰਨੀ ਕੁ ਕਰਤੀ ਜਿੱਦਾਂ ਮੈਂ ਨਿੱਕਾ ਜਿਹਾ ਬੱਚਾ ਹੁੰਦੀ।
ਤੂੰ ਬੱਚਾ ਹੀ ਆ।
ਤੇ ਇੱਥੋਂ ਕੱਛਾ ਕੱਛਾ ਇਦਾਂ ਹੀ ਨਾ ਹੋਣ, ਮੈਂ ਹਾਰ ਕੇ ਲਾ ਕੇ ਸੁੱਟਤੀ। ਮੈਂ ਕਿਹਾ ਮੈਂ ਨਹੀਂ ਪਾਉਣੀ, ਮੈਂ ਮੇਰੀ ਉੱਨ ਖਰਾਬ।
ਤੇ ਤੂੰ ਰਾਣੀ ਵਾਲੀ ਪਾ ਕੇ ਵੇਖ, ਜੇ ਤੇਰੇ ਮੇਚ ਵਾ ਤੇ ਫੇਰ ਰਾਣੀ ਹੋਰ ਬਣਵਾ ਲੂਗੀ।
ਨਾ ਬਾਬਾ, ਨਾ ਨਾ, ਇਹ ਕੰਮ।
ਹੋ ਸਾਰਾ ਦਿਨ ਤੰਗ ਹੋਵੇ, ਖੁੱਲੀ ਕਰਾਉਣੀ ਪੈਣੀ ਫਿਰ।
ਉਹ ਤੰਗ ਹੋਣੀ ਆ ਨਾ ਥੋੜੇ, ਉਹਨਾਂ ਨੂੰ ਕਹਿ ਧੁੱਪੇ
ਤੰਗ ਨਹੀਂ ਆ।
ਨਹੀਂ ਰਾਣੀ, ਤੇਰੇ ਵਾਲੀ ਮੈਂ ਕਿਹਾ।
ਆ ਸਾਰੀ ਤੰਗ ਆ।
ਹਾਂ, ਉਹ ਆਂਟੀ ਬਣਾਈ ਛੋਟੀ।
ਇੱਥੋਂ ਵੀ।
ਛੋਟੀ ਬਣਾਈ ਫੇਰ ਕੁੰਡੇ ਥੋੜੇ ਪਾਏ ਆ।
ਤੰਗ ਆ।
ਇੱਥੋਂ ਤੱਕ ਕਿਹੜੀ ਤੇਰੀ ਆ ਗਈ? ਇੱਥੇ ਤੱਕ।
ਯਾਰ, ਇੱਥੋਂ ਵੀ ਤੰਗ ਆ ਨਾ ਇੰਨੀ, ਇੱਥੋਂ ਵੀ ਤੰਗ ਆ। ਆ ਬੁੱਕ ਸਹੀ ਆ, ਯਾਨੀ ਕਿ ਆਹ ਚੀਜ਼।
ਪੂਰੀਆਂ ਬਾਹਾਂ ਦੀ ਬਣਾਈ ਆ?
ਆਹੋ।
ਮੰਮੀ ਕਹਿੰਦੀ, ਨਹੀਂ, ਸਕੀਵੀ ਪੂਰੀ ਬਾਂਹ ਦੀ ਚੱਲਦੀ। ਮੈਂ ਕਿਹਾ ਮੈਂ ਤੇ ਅੱਧੀ ਪਾਉਂਗੀ। ਕਹਿੰਦੇ ਨਹੀਂ, ਪੂਰੀ ਬਾਂਹ ਦੀ।
ਨਹੀਂ, ਪੂਰੀ ਬਾਂਹ ਦੀ ਵੀ ਹੁੰਦੀ ਆ।
ਪਰ ਮੈਨੂੰ ਉਹ ਸਹੀ ਨਹੀਂ ਲੱਗੀ ਤੇ ਉਹ ਲੰਬੀ ਜਿਹੀ ਆ ਤੇ ਇੰਨੀ ਕੁ ਤੇ ਹੈਗੀ, ਚਲੋ ਹਨਾ ਮੰਨ ਲਿਆ ਇੰਨੀ ਕੁ, ਚਲੋ ਠੀਕ। ਆੜੇ ਕੱਛਾਂ ਵਾ ਨਾ, ਆੜੇ ਕੱਛਾਂ ਉਹ ਏਦਾਂ ਨਹੀਂ ਹੁੰਦੀਆਂ, ਇੱਥੇ ਕੁ ਦੇ ਦਿੰਦੀਆਂ ਬਸ।
ਉਹ ਜ਼ਿਆਦਾ ਤੰਗ ਬਣ ਗਈ ਫਿਰ।
ਤੇ ਉਹ ਹੁਣ ਮੈਂ ਸੋਚਿਆ ਕਿ ਨਿੱਕੇ ਬੱਚੇ ਨੂੰ ਦੇ ਦਾਂਗੀ।
ਤੂੰ ਬਣਾਈ ਬਣਾਤੀ ਲੈ ਲਈਂ ਬਾਬਾ ਬਕਾਲਾ ਸਾਹਿਬ ਤੋਂ।
ਕਿੰਨੇ ਦੀ?
ਉਹ ਉਹਨਾਂ ਤੋਂ ਉਹ ਤੋਲ ਦਿੰਦੇ ਆ ਤੇ ਅਣਾਈ ਵੱਖਰੀ ਪਾ ਲੈਂਦੇ ਆ ਤੇ ਬਸ ਓਨੇ ਪੈਸੇ ਲੈ ਲੈਂਦੇ, ਉਸੇ ਵੇਲੇ ਹੱਥ ਦੀ ਆਉਣੀ।
ਚਲੋ ਠੀਕ ਆ।
ਮਿੰਟੋ ਮਿੰਟ ਹੀ।
ਚਲੋ ਨਹੀਂ, ਵਧੀਆ ਵਾ। ਆਹ ਆਈਡੀਆ ਵਧੀਆ ਦਿੱਤਾ ਆਂਟੀ ਜੀ ਤੁਸੀਂ।
ਅਸੀਂ ਆਪ ਉੱਥੋਂ ਲੈਂਦੇ ਆ ਕਿ।
ਨਹੀਂ, ਮੈਂ ਉਹ
ਸਕੀਵੀ ਤੋਲ ਦਿੰਦੇ ਆ, ਕੋਟੀ ਤੋਲ ਦਿੰਦੇ, ਜੈਕਟ ਤੋਲ ਦਿੰਦੇ ਤੇ ਅਣਾਈ ਵੱਖਰੀ।
ਕਾਲੇ ਕਲਰ, ਕਾਲਾ ਕਲਰ ਹਰ ਇੱਕ ਸੂਟ ਨਾਲ ਚੱਲ ਜਾਂਦਾ।
ਚੱਲ ਜਾਂਦਾ ਵਾ। ਕਾਲਾ ਤੇ ਚਿੱਟਾ ਦੋਵੇਂ ਹੀ।
ਇੰਨੀ ਕੁ ਨੌਲੇਜ ਰੱਬ ਨੇ ਬਖਸ਼ੀ ਪਰ।
ਬਾਬੇ ਨੇ ਬਹੁਤ ਨੌਲੇਜ ਬਖਸ਼ੀ।
ਛੋਟੀ ਆ।
ਹੈਂ?
ਨੌਲੇਜ ਬਖਸ਼ੀ ਪਰ।
ਨਹੀਂ ਭੈਣਾ, ਹਾਈਟ ਕਿਉਂ ਛੋਟੀ ਆ? ਸਾਡੇ ਵਾਸਤੇ ਤੂੰ ਸਿੱਧਾ ਸੋਨਾ, ਸਾਡੇ ਵਰਗੀ ਆ, ਆਪਾਂ ਨਹੀਂ ਤੈਨੂੰ ਕਹਿੰਦੇ, ਠੀਕ ਆ?
ਇਹਦੇ ਲਈ ਖਰਾ ਸੋਨਾ ਵੀ ਨਾ ਕਹੋ।
ਹਾਂ।
ਵਿੱਚ ਚਾਂਦੀ ਵੀ ਮਿਕਸ ਹੋ ਜਾਂਦੀ।
ਨਹੀਂ, ਸੋਨੇ ਵਿੱਚ ਚਾਂਦੀ ਨਹੀਂ ਹੁੰਦੀ ਮਿਕਸ।
ਮੋਟੀ ਜੀ, ਇਹਦੀ ਜੀਭ ਬੜੀ ਤਕੜੀ ਜੇ।
ਲੈ, ਜੀਭ ਇਹ ਤਾਂ ਸਾਰਿਆਂ ਦੀ ਬੜੀ ਤਗੜੀ, ਇੱਕ ਦੀ ਨਹੀਂ।
ਨਹੀਂ ਨਹੀਂ, ਤੂੰ ਜਦੋਂ ਗੱਲ ਕਰਦੀ ਨਾ, ਤੂੰ ਫਟਾਫਟ ਕਰ ਦਿੰਦੀ ਪੁੱਤ, ਥੋੜਾ ਜਿਹਾ ਰੁਕ ਕੇ ਕਰਿਆ ਕਰ। ਹਾਂ।
ਬਹੁਤ ਤੇਜ਼ ਗੱਲਾਂ ਕਰਦੀ।
ਉਹ ਤੈਨੂੰ ਮਜ਼ਾਕ ਕਰਦੀਆਂ ਵਾ, ਤੂੰ ਗੁੱਸਾ ਕਰ ਲੈਨੀ।
ਗੱਲ ਕਰਾਂ। ਰਾਣੀ ਦੀਦੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹੇਕਾਂ ਲਾ ਲਾ ਕੇ।
ਇੰਨੀ ਵੀ ਨਹੀਂ ਲੰਬੀ ਖਿੱਚਣਾ
ਨਹੀਂ ਦੀਦੀ, ਦੀਦੀ, ਮੈਂ ਨਾ ਅੱਜ ਨਾ ਵਿਆਹ ਵੇਖਣਾ ਈ ਤੇ ਮੈਂ ਕਿਹੜਾ ਸੂਟ ਪਾਵਾਂ ਵਿਆਹ ਵਿੱਚ? ਆਹ ਸੁਣ ਲਿਓ।
ਹੇਕਾਂ ਲਾ ਲਾ ਕੇ ਤੇ ਜਿਹੜਾ 10 ਮਿੰਟ ਦਾ ਵਲੋਗ ਤੂੰ 20 ਮਿੰਟ ਦਾ ਕਰ ਦੇਣਾ, ਕਿਸੇ ਨੇ ਵੇਖਣਾ ਵੀ ਨਹੀਂਗਾ।
ਨਹੀਂ, ਆਹ ਸੁਣ ਲਓ, ਹੁਣ ਮੈਂ ਏਦਾਂ ਬੋਲਿਆ ਕਰਨਾ ਬਸ। ਚਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਨਾਲ।